ਆਜੋ ਯਾਰ, ਵੀਡੀਓ ਬਣਾਈ ਆਪਣੇ।
ਹਾਂ ਹਾਂ ਬਈ, ਖੜੇ ਕੋਲੇ ਬਈ।
ਇਹ ਮੇਰੇ ਉਹ ਯਾਰ ਆ ਜਿਹੜੇ ਔਖੇ ਟਾਈਮ 'ਚ ਮੇਰੇ ਮੋਢੇ ਨਾਲ ਮੋਢਾ ਲਾ ਕੇ। ਓਏ, ਕੀ ਖੁਸਰ ਮੁਸਰ, ਮੈਂ ਵੀਡੀਓ ਬਣਾਈ ਜਾਂਦਾ ਯਾਰ।
ਹਾਂ ਹਾਂ ਬਾਈ।
ਆਓ ਆਓ, ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਮੈਂ ਵੀਡੀਓ ਬਣਾ, ਤੁਸੀਂ ਉੱਥੇ ਕਰਦੇ ਸੀ, ਮੈਨੂੰ ਇਹ ਦੱਸ ਪਹਿਲਾਂ।
ਵੀਡੀਓ ਬਣੀ ਹੈ ਜੀ।
ਨਹੀਂ, ਕਰਦੇ ਕੀ ਸੀ? ਨਹੀਂ ਤਾਂ ਵੀ ਕੀ ਕਰਦੇ?
ਵਾਲ ਸੈੱਟ ਕਰਦੇ।
ਵਾਲ ਸੈੱਟ ਕਰਦੇ ਸੀ। ਤੇ ਤੁਹਾਨੂੰ ਆਏ ਸੀ ਵੀ ਬੇਇੱਜ਼ਤੀ ਕਰੂ ਨਾ ਇਹ।
ਹਾਂ,
ਉਹ ਕੰਜਰਾ, ਆਪਾਂ ਗਿਆਨੀ ਵਰਗੇ ਥੋੜਾ ਹੀ ਆ ਯਾਰ, ਆਪਾਂ ਯਾਰਾਂ ਦੀ ਬੇਇੱਜ਼ਤੀ ਕਰਾਂਗੇ?
ਨਹੀਂ ਨਹੀਂ, ਭਰਾ ਯਾਰ ਆਪਣਾ ਇਹ ਭਰਾ, ਮੋਢੇ ਨਾਲ ਮੋਢਾ ਲਾ ਕੇ ਖੜਦੇ ਤੇਰੇ ਨਾਲ।
ਇਹ ਤਾਂ ਉਹਨਾਂ ਤੋਂ ਵੀ ਟੱਪੇ ਆ, ਇਹ ਨੀ ਕਿਸੇ ਕੰਮ ਆਉਂਦੇ ਬਸ। ਇਹ ਪਤੰਦਰਾ।
ਕਰਤੀ ਬੇਇੱਜ਼ਤੀ ਫੇਰ ਤੂੰ ਉਹੀ ਗੱਲ।
ਓ ਯਾਰ ਜੁੰਡੀ ਦੇ ਬਣਾਏ ਰੌਂਦ ਵਰਗੇ, ਯਾਰ ਜੁੰਡੀ ਦੇ, ਜੁੰਡੀ ਦੇ ਬਣਾਏ ਰੌਂਦ ਵਰਗੇ, ਓਏ ਪਾੜਦੇ ਸਰੀਰ।